ਕਹਿੰਦੇ ਬਾਬਾ ਦੀਪ ਸਿੰਘ ਦਾ ਨਾਮ ਲੈਣ ਨਾਲ ਹੀ ਘਰ 'ਚ ਐਸੇ ਖਜ਼ਾਨੇ ਲੱਗ ਜਾਂਦੇ ਆ ਜਿਹੜੇ ਕਦੇ ਨਹੀਂ ਮੁੱਕਦੇ। ਤੁਸੀਂ ਜਿਹੜਾ ਮਰਜ਼ੀ ਕੰਮ ਸ਼ੁਰੂ ਕੀਤਾ ਹੋਵੇ, ਭਾਵੇਂ ਵੱਡਾ ਹੋਵੇ, ਭਾਵੇਂ ਛੋਟਾ ਹੋਵੇ, ਭਾਵੇਂ ਕੋਈ ਨੌਕਰੀ ਤੇ ਜਾ ਰਹੇ ਹੋ ਜਾਂ ਜੋ ਮਰਜ਼ੀ ਜਾਂ ਜਿੱਥੇ ਮਰਜ਼ੀ ਜਾ ਰਹੇ ਹੋ, ਬਸ ਬਾਬਾ ਦੀਪ ਸਿੰਘ ਨੂੰ ਯਾਦ ਹੀ ਕਰ ਲੋਗੇ ਨਾ, ਤੇ ਤੁਹਾਡੇ ਕੰਮ ਕਾਰੋਬਾਰ 'ਚ ਬਰਕਤਾਂ ਲੱਗ ਜਾਣਗੀਆਂ। ਸਵੇਰੇ ਕਹਿੰਦੇ ਜਦੋਂ ਦੁਕਾਨ ਖੋਲ੍ਹਣੀ ਹੈ ਆਪਣੀ ਜਾਂ ਕੰਮ ਤੇ ਜਾ ਰਹੇ ਹੋ, ਤੇ ਬਸ ਬਾਬਾ ਦੀਪ ਸਿੰਘ ਜੀ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਕਰੋ ਕਿ ਬਾਬਾ ਜੀ, ਤੁਸੀਂ ਮੇਰੇ ਨਾਲ ਹੀ ਜਾਣਾ ਹੈ, ਤੁਹਾਡੇ ਸਾਥ ਤੋਂ ਬਿਨਾਂ ਮੈਂ ਕੁਝ ਨਹੀਂ ਕਰ ਸਕਦਾ, ਤੁਸੀਂ ਓ ਕਰਨਾ ਜੋ ਕਰਨਾ ਹੈ। ਮੇਰੇ ਮਾਲਕਾ, ਮੇਰੀ ਰੋਟੀ ਤੁਸੀਂ ਓ ਦੇਣੀ ਹੈ। ਤੁਹਾਡਾ ਜਿਹੜਾ ਮਰਜ਼ੀ ਕੰਮ ਫਸਿਆ ਹੋਵੇ, ਭਾਵੇਂ ਤੁਹਾਨੂੰ ਸਾਰੀ ਦੁਨੀਆ ਨੇ ਨਾਂਹ ਕਰਤੀ ਹੋਵੇ ਕਿ ਹੁਣ ਨਹੀਂ ਕੁਝ ਹੋਣਾ, ਜਿੱਥੇ ਮਰਜ਼ੀ ਚੱਲ ਜਾ। ਮੈਂ ਵਿਸ਼ਵਾਸ ਦੇ ਨਾਲ ਕਹਿੰਦਾ, ਇੱਕ ਵਾਰੀ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਜਾ ਕੇ ਅਰਦਾਸ ਕਰੋ ਤੇ ਬਾਬਾ ਜੀ ਨੂੰ ਕਹਿ ਦਿਓ ਕਿ ਬਾਬਾ ਜੀ, ਤੁਸੀਂ ਹੀ ਸਾਂਭਣਾ ਸਭ ਕੁਝ। ਫੇਰ ਦੇਖਣਾ ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਹੋਏਗੀ ਕਿ ਜਿਹਨੂੰ ਦੁਨੀਆ ਨਾਮੁਮਕਿਨ ਕਹਿੰਦੀ ਹੈ, ਉਹ ਵੀ ਕੰਮ ਮੁਮਕਿਨ ਹੋ ਜਾਣਗੇ। ਬੜਾ ਹੀ ਬਰਕਤਾਂ ਭਰਿਆ ਨਾਮ ਹੈ ਬਾਬਾ ਦੀਪ ਸਿੰਘ ਦਾ। ਮੈਂ ਤਾਂ ਕਹਿੰਦਾ ਤੁਸੀਂ ਹਰ ਵੇਲੇ ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਰਹੋ, ਨਾਮ ਲੈਂਦੇ ਰਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੁਹਾਡੇ ਮਨ 'ਚ ਨਾ ਕਦੇ ਕੋਈ ਡਰ ਆਏਗਾ, ਨਾ ਹੀ ਕੋਈ ਫਿਕਰ ਆਏਗੀ ਅੱਗੇ ਦੀ, ਤੇ ਕੋਈ ਫਰਕ ਵੀ ਨਹੀਂ ਪੈਣਾ, ਕੋਈ ਨਾਲ ਰਹਿੰਦਾ ਰਵੇ, ਨਹੀਂ ਰਹਿੰਦਾ ਨਾ ਰਵੇ। ਬਾਬਾ ਦੀਪ ਸਿੰਘ ਨੇ ਤੁਹਾਨੂੰ ਇੰਨਾ ਮਜ਼ਬੂਤ ਕਰ ਦੇਣਾ ਹੈ ਕਿ ਤੁਹਾਨੂੰ ਇੱਥੇ ਕੋਈ ਤੋੜ ਹੀ ਨਹੀਂ ਪਾਏਗਾ। ਪਿਆਰ ਨਾਲ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।